ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ ਵੀਡੀਓ ਵਿੱਚ ਦੋ ਚਾਰ ਮਿਕਸ ਜਿਹੀਆਂ ਗੱਲਾਂ, ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਆਪਾਂ ਤਾਂ ਲੱਗੇ ਵੀਡੀਓ ਬਣਾਉਣ। ਤੇ ਇੱਕ ਜਿਹੜੀ ਆਪਾਂ ਪੰਜ ਛੇ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜਿਹੜਾ ਨੀਮ ਕੋਟਡ ਯੂਰੀਆ, ਉਹਦੀ ਜਗ੍ਹਾ ਹੁਣ ਸਲਫਰ ਕੋਟਡ ਯੂਰੀਆ ਜਿਹੜਾ ਮਾਰਕੀਟ ਦੇ ਵਿੱਚ ਆ ਰਿਹਾ। ਦੋ ਚਾਰ ਦਿਨਾਂ ਤੋਂ ਇਹਦੀ ਫੇਰ ਦੁਬਾਰਾ ਚਰਚਾ ਛਿੜੀ ਵੀ ਆ ਤੇ YouTube ਤੇ ਫੇਰ ਉਹ ਸੰਦ ਐਕਟੀਵੇਟ ਹੋਏ ਵੇ ਆ ਜਿਹੜੇ ਲੱਗੇ ਵੇ ਆ, ਸਰਕਾਰੀ ਸੰਦ ਕਹਿ ਲੈਂਦੇ ਆਪਾਂ, ਵੀ ਜਿਹੜਾ ਨੀਮ ਕੋਟਡ ਯੂਰੀਆ ਉਹ ਆ ਰਿਹਾ। ਮੈਂ ਵੀ ਇੱਕ ਦੋ ਵੀਡੀਓ ਦੇਖੀਆਂ, ਚਲੋ ਆਪਣਾ ਕੋਈ ਉਹਨਾਂ ਨਾਲ ਨਿੱਜੀ ਰੰਜਿਸ਼ ਤੇ ਹੈ ਨਹੀਂ, ਪਰ ਜੇ ਵੀਡੀਓ ਦੇਖਣ ਤੋਂ ਬਾਅਦ ਜਿਹੜੀਆਂ ਜਿਹੜੇ ਉਹਨਾਂ ਨੇ ਦੱਸਿਆ ਵੀ ਹਾਂ ਵੀ ਬਾਈ ਇਹਦੇ 'ਚ ਬਹੁਤ ਕਿਸਾਨਾਂ ਦਾ ਜਿਹੜਾ ਫਾਇਦਾ ਹੋਣੇ ਵਾਲਾ, ਕਿਸਾਨਾਂ ਦਾ ਭਲਾ ਹੋਣੇ ਵਾਲਾ। ਭਲਾ ਵੀ ਦੇਖੋ ਕਿੱਦਾਂ ਹੋਣੇ ਵਾਲਾ। ਇੱਕ ਤਾਂ ਉਹਦੇ 'ਚ ਜਿਹੜੀ ਨਾਈਟ੍ਰੋਜਨ ਦੀ ਮਾਤਰਾ ਹੈ ਉਹ ਛਿਆਲੀ ਪਰਸੈਂਟ ਤੋਂ ਘਟਾ ਕੇ ਸੈਂਤੀ ਪਰਸੈਂਟ ਕਰਤੀ, ਬਾਕੀ ਉਹਦੇ 'ਚ ਸਲਫਰ ਕਰਤਾ, ਠੀਕ ਆ, ਸਤਾਰਾਂ ਪਰਸੈਂਟ। ਅਤੇ ਉਹਦੇ ਤੋਂ ਬਾਅਦ ਸੈਂਤੀ ਪਰਸੈਂਟ ਦਾ ਨਾਈਟ੍ਰੋਜਨ ਕਰਤੀ। ਦੂਜਾ ਜਿਹੜਾ ਬੈਗ ਹੈ ਪੰਤਾਲੀ ਕਿੱਲੋ ਤੋਂ ਘਟਾ ਕੇ ਉਹ ਚਾਲੀ ਕਿੱਲੋ ਦਾ ਕਰਤਾ, ਅਤੇ ਕਹਿੰਦੇ ਰੇਟ ਵੀ ਸੇਮ ਆ ਦੋ ਸੌ ਛਿਆਹਠ ਰੁਪਈਆ, ਅਤੇ ਬਹੁਤ ਫਾਇਦਾ ਹੋ ਜਾਣਾ ਜੱਟਾਂ ਦਾ, ਨਜ਼ਾਰੇ ਆ ਜਾਣੇ ਆ। ਅਤੇ ਉਹਨਾਂ ਬੰਦਿਆਂ ਨੂੰ ਜੇ ਕੋਈ ਪੁੱਛਣ ਵਾਲਾ ਹੋਵੇ ਵੀ ਪਹਿਲਾਂ ਤਾਂ ਉਹਦੇ 'ਚ ਜਿਹੜੀ ਨਾਈਟ੍ਰੋਜਨ ਆ ਛਿਆਲੀ ਪਰਸੈਂਟ ਨਾਲ ਤਾਂ ਬਾਈ ਕਹਿਣ ਦਾ ਮਤਲਬ ਹੈ ਵੀ ਹੁਣ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਜਿਹੜੀ ਬੈਗ ਦੇ ਵਿੱਚ ਛਿਆਲੀ ਪਰਸੈਂਟ ਨਾਈਟ੍ਰੋਜਨ ਉਹ ਹੈਗੀ ਵੀ ਆ ਜਾਂ ਨਹੀਂ ਵੀ ਹੈਗੀ। ਹੁਣ ਜਿਹੜਾ ਪੰਤਾਲੀ ਕਿੱਲੋ ਵਾਲਾ ਬੈਗ ਆ, ਕਈ ਜਗ੍ਹਾ 'ਤੇ ਉਹ ਬੈਗ ਤਰਤਾਲੀ ਤਰਤਾਲੀ ਚੁਆਲੀ ਚੁਆਲੀ ਕਿੱਲੋ ਦੇ ਵੀ ਨਿਕਲੇ ਆ ਜਦੋਂ ਬੰਦਾ ਵੇਟ ਕਰਦਾ। ਵੈਸੇ ਜ਼ਿਆਦਾਤਰ ਵੇਟ ਕੋਈ ਬੰਦਾ ਕਰਦਾ ਹੈ ਨਹੀਂ, ਕਿਉਂਕਿ ਬੈਗ ਦਾ ਵੇਟ ਬੰਦਾ ਕਰੂਗਾ, ਥੈਲੇ ਦਾ ਵਜਨ ਕਰੂਗਾ, ਉਹਦੇ ਬਾਅਦ ਜੇ ਵਜਨ ਨਿਕਲੂਗਾ ਉਹਦੇ 'ਚ ਘੱਟ ਵੱਧ ਵੇਟ, ਤਾਂ ਬੰਦਾ ਕੀ ਕਰੂ, ਬਹਿਸ ਕਰੂ। ਅਤੇ ਯੂਰੀਆ ਤਾਂ ਬਾਈ ਪਹਿਲਾਂ ਹੀ ਨਹੀਂ ਮਿਲਦਾ ਹੈ, ਠੀਕ ਹੈ, ਬਹਿਸ ਕਿੱਥੋਂ ਕਰੂਗਾ? ਕਿਉਂਕਿ ਜੱਟਾਂ ਨੂੰ ਇਸ ਹਿਸਾਬ ਨਾਲ ਲਪੇਟਿਆ ਜਾ ਰਿਹਾ ਵੀ ਜਿਹਦੇ ਵਿੱਚ ਆਪਾਂ ਨੂੰ ਕੋਈ ਵੀ ਚੀਜ਼ ਮਿਲਦੀ ਆਪਾਂ ਨੂੰ ਸਿਰਫ ਹੱਸ ਕੇ ਦੰਦ ਕੱਢ ਕੇ ਵੀ ਹਾਂ ਬਸ ਮਿਲ ਗਈ, ਸ਼ੁਕਰ ਹੈ ਮਿਲ ਗਈ, ਜਿੱਦਾਂ ਮਰਜ਼ੀ ਹੋਵੇ। ਜੇ ਆਹੀ ਯੂਰੀਆ ਜਦੋਂ ਹੁਣ ਸ਼ਾਰਟ ਚੱਲ ਜਾਂਦੀ ਹੈ ਸਿਆਲ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਯੂਰੀਆ ਮਤਲਬ ਕਿ ਸਟਾਕ ਹੈ ਜਿਹੜੇ ਉਹ ਰੋਕ ਲੈਂਦੇ ਆ ਅਤੇ ਰੈਕ ਰੂਕ ਘੱਟ ਲੱਗਦੇ ਆ, ਉਹਦੇ ਕਰਕੇ ਜਦੋਂ ਯੂਰੀਆ ਨਾ ਬੰਦੇ ਪੰਜ ਪੰਜ ਥੈਲਿਆਂ ਨੂੰ ਤਰਸਦੇ ਫਿਰਦੇ ਹੁੰਦੇ ਆ, ਉੱਥੇ ਚਾਹੇ ਉਹਨਾਂ ਨੂੰ ਪੰਤਾਲੀ ਕਿੱਲੋ ਵਾਲਾ ਬੈਗ ਵਿੱਚ ਚਾਲੀ ਕਿੱਲੋ ਯੂਰੀਆ ਦੇ ਦਿਓ, ਬੰਦਿਆਂ ਨੇ ਚੱਕ ਲਿਆਉਣ ਵੀ ਮਿਲ ਗਈ, ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਆਪਾਂ ਹਿਲੇ ਵੇ ਬਲੈਕ ਦੇ ਵਿੱਚ ਚੀਜ਼ਾਂ ਲੈਣ ਅਤੇ ਆਪਾਂ ਨੂੰ ਹੁੰਦਾ ਉਹੀ ਚੀਜ਼। ਹੁਣ ਜਿਹੜੀ ਆ ਸਲਫਰ ਕੋਟਡ ਜਿਹੜਾ ਯੂਰੀਆ ਆਉਣਾ ਅੱਗੇ, ਸ਼ਾਇਦ ਆਪਣਾ ਝੋਨੇ ਤੱਕ ਆ ਜੇ, ਕਿਉਂਕਿ ਪਹਿਲਾਂ ਇਹ ਸੋਸਾਇਟੀਆਂ ਦੇ ਵਿੱਚ ਆਉਣਾ, ਜਿਹੜੇ ਜਿੱਦਾਂ ਪਹਿਲਾਂ ਨੈਨੋ ਯੂਰੀਆ ਸੋਸਾਇਟੀਆਂ ਦੇ ਵਿੱਚ ਆਇਆ ਸੀ, ਫਿਰ ਉਹ ਤੋਂ ਬਾਅਦ ਮਾਰਕੀਟ 'ਚ ਉਹੀ ਸਿਸਟਮ ਹੈ। ਹੁਣ ਬੰਦੇ ਦੇ ਦੱਸਣ ਦੀਆਂ ਗੱਲਾਂ 'ਤੇ ਵੀ ਮੈਂ ਗੱਲ ਇਹ ਆਪਾਂ ਵੀਡੀਓ ਲੱਗਿਆ ਬਣਾਉਣ ਕਿ ਬੰਦਾ ਕਹਿੰਦਾ ਵੀ ਇਹਦੇ ਨਾਲ ਬਹੁਤ ਫਾਇਦਾ ਹੋ ਜਾਣਾ, ਵੀ ਸਲਫਰ ਪਾਉਣ ਦੀ ਲੋੜ ਨਹੀਂ ਪੈਣੀ।
ਅਤੇ ਦੂਜਾ ਕਹਿੰਦਾ ਵੀ ਜਿਹੜਾ ਯੂਰੀਆ ਦੀ ਖਪਤ ਘਟੂਗੀ। ਖਪਤ ਇੱਦਾਂ ਘਟੂਗੀ, ਕਈ ਜੱਟਾਂ ਨੂੰ ਤਾਂ ਬਸ ਸਿਰਫ ਕਹਿੰਦੇ ਬਾਈ ਬੈਗ ਵਾਲਾ ਹੀ, ਥੈਲੇ ਵਾਲਾ ਹੀ ਇੱਕ ਮਨ ਵਿੱਚ ਉਹ ਬੜਿਆ ਵਾ ਵੀ ਬਸ ਕਿੱਲੇ ਦਾ ਥੈਲਾ ਪਾਉਣਾ। ਇਸ ਕਰਕੇ ਜਿਹੜਾ ਸਰਕਾਰ ਨੇ ਆ ਵੀ ਚਾਲੀ ਕਿੱਲੋ ਦਾ ਥੈਲਾ ਕਰਤਾ। ਕਿਉਂ ਬਈ ਜੱਟ ਐਡੇ ਕੁ ਮੂਰਖ ਹੈ ਵੀ ਜਿਹੜਾ ਸਿਰਫ ਮੈਂਟੈਲਿਟੀ ਆਪਣਾ ਦਿਮਾਗ ਹੈ ਵੀ ਉਹ ਇੱਕ ਥੈਲੇ 'ਤੇ ਹੀ ਟਿਕਿਆ ਵਾ, ਠੀਕ ਆ, ਵੀ ਥੈਲਾ ਹੀ ਪਾਉਣਾ। ਕੌਣ ਕਹਿੰਦਾ ਬਈ ਵੀ ਮਤਲਬ ਕਿ ਕਿੱਲੇ ਵਿੱਚ ਥੈਲੇ ਨਾਲ ਪ੍ਰੋਪਰ ਛਿੱਟਾ ਆ ਜਾਂਦਾ? ਪੰਤਾਲੀ ਕਿੱਲੋ ਨਾਲ ਵੀ ਨਹੀਂ ਆਉਂਦਾ ਹੈਗਾ ਜੇ ਬੰਦੇ ਨੇ ਚੱਜ ਹਾਲ ਨਾਲ ਪਾਉਣਾ, ਠੀਕ ਆ। ਜੇ ਮੂੰਹ ਚੱਕ ਕੇ ਦੋਵੇਂ ਪਾਸੇ ਨੂੰ ਛਿੱਟੇ ਮਾਰਦੇ ਜਾਣਾ ਹੱਥਾਂ ਦੇ ਵਿੱਚ, ਜਿੱਦਾਂ ਬਰਸੀਨ ਦਾ ਛਿੱਟਾ ਉਂਗਲੀ ਜਿਹੀ ਖੋਲ੍ਹ ਕੇ ਮਾਰਦੇ ਆ, ਉਹ ਚੀਜ਼ ਕਰਨੀ ਆ, ਫਿਰ ਚਾਹੇ ਵੀਹ ਕਿੱਲੋ ਦਾ ਦਵਾ ਲਓ, ਪਰ ਜਿਹੜਾ ਪ੍ਰੋਪਰ ਛਿੱਟਾ ਉਹ ਪੰਤਾਲੀ ਕਿੱਲੋ ਨਾਲ ਵੀ ਨਹੀਂ ਆਉਂਦਾ। ਜੇ ਦੋ ਕਿੱਲਿਆਂ ਦੇ ਇਕੱਠੇ ਵਾਹਣ ਵਿੱਚ ਛਿੱਟਾ ਦੇਣਾ ਤਾਂ ਬਾਈ ਢਾਈ ਕਿ ਢਾਈ ਥੈਲਿਆਂ ਨਾਲ ਛਿੱਟਾ ਜਿਹੜਾ ਉਹ ਠੀਕ ਠਾਕ ਆਉਂਦਾ। ਕਈ ਬੰਦਿਆਂ ਦਾ ਹੱਥ ਜ਼ਿਆਦਾ ਖੁੱਲ੍ਹਾ ਆਉਂਦਾ, ਉਹ ਤਿੰਨ ਵੀ ਪਾ ਦਿੰਦੇ। ਚਲੋ ਉਹ ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਬੰਦਿਆਂ 'ਤੇ ਡਿਪੈਂਡ ਆ, ਪਰ ਨੋਰਮਲ ਜਿਹੜਾ ਢਾਈ ਥੈਲਿਆਂ ਦਾ ਛਿੱਟਾ ਦੋ ਕਿੱਲਿਆਂ ਦੇ ਵਿੱਚ ਪ੍ਰੋਪਰ ਆਉਂਦਾ ਜੇ ਬੰਦਾ ਤਰੀਕੇ ਨਾਲ ਪਾਉਂਦਾ ਐਨ ਟਿਕਾ ਕੇ ਯੂਰੀਆ। ਅਤੇ ਇਹ ਬੰਦੇ ਕਹੀ ਜਾਂਦੇ ਆ, ਕਿਉਂਕਿ ਹੁਣ ਉਹਨਾਂ ਨੂੰ ਵੀ ਪਤਾ ਵੀ ਸਿਆਲ ਦਾ ਟਾਈਮ ਹੈ, ਲੋਕੀ ਖੇਤਾਂ ਖੂਤਾਂ 'ਚ ਘੱਟ ਹੀ ਜਾਂਦੇ, ਘਰੇ ਬੈਠੇ ਅਤੇ ਵੀਡੀਓ ਦੇਖਦੇ ਹਾਂ ਆਪਾਂ। ਕੋਈ ਇੱਦਾਂ ਦੇ ਉਹ ਮਤਲਬ ਕਿ ਵੀਡੀਓ ਬਣਾਓ ਵੀ ਜਿਹਦੇ ਨਾਲ ਆਪਾਂ ਨੂੰ ਵੀ ਇਨਕਮ ਆਵੇ ਅਤੇ ਦੂਜਾ ਆਪਣਾ ਸਰਕਾਰ ਦਾ ਵੀ ਕੰਮ ਹੋ ਜਾਵੇ, ਕਿਉਂਕਿ ਇਹ ਬਾਈ ਸਰਕਾਰੀ ਸੰਦ ਆ। ਜਿੱਦਾਂ ਆਹ ਪਿਛਲੇ ਮਹੀਨਾ ਕੁ ਪਹਿਲਾਂ ਲੁਧਿਆਣੇ ਵਾਲਾ ਫੁਲਕਾ ਖੇਤਾਂ ਵਿੱਚ ਵੜਿਆ ਫਿਰਦਾ ਸੀ ਕਿ ਬੰਦੇ ਨੇ ਬਾਰਾਂ ਕਿੱਲੋ ਬੀਜ ਨਾਲ ਬਾਈ ਮਤਲਬ ਕਿ ਏਕੜ ਬੀਜੀ ਆ, ਸਭ ਤੋਂ ਘੱਟ ਖਰਚੇ ਵਿੱਚ ਜਿਹੜੀ ਕਣਕ ਬੀਜੀ ਆ। ਉਹ ਭਰਾਵਾ ਤੈਨੂੰ ਵੀਹ ਪਾਸਿਓਂ ਆਮਦਨ ਆ, ਠੀਕ ਹੈ, ਤੈਨੂੰ ਕੀ ਪਤਾ ਖੇਤੀ ਦਾ ਵੀ ਖੇਤੀ ਜਿਹੜੇ ਬੰਦਿਆਂ ਦੇ ਸਿਰਫ ਖੇਤੀ ਇਨਕਮ ਦਾ ਸੋਰਸ ਆ, ਉਹਨਾਂ ਨੂੰ ਪੁੱਛ ਕੇ ਦੇਖੋ, ਬੰਦੇ ਇੱਕ ਕਿੱਲੇ ਦਾ ਵੀ ਰਿਸਕ ਨਹੀਂ ਲੈ ਸਕਦੇ, ਠੀਕ ਆ। ਇਹ ਵੀਡੀਓ ਪਾ ਦਿੰਦੇ ਆ ਵੀ ਬੰਦੇ ਨੇ ਦਸ ਕਿੱਲੇ ਬਾਰਾਂ ਕਿੱਲੋ ਬੀਜ ਨਾਲ ਬੀਜਤੇ। ਕੋਈ ਕਹਿੰਦਾ ਵੀ ਬਾਈ ਸਿੱਧੀ ਉਹ ਆਪਣੀ ਆ ਕਣਕ ਹੈ ਉਹ ਪਰਾਲੀ 'ਚ ਬੀਜਤੀ। ਨਹੀਂ ਬੰਦਾ ਰਿਸਕ ਲੈ ਸਕਦਾ, ਜਿਹੜੇ ਬੰਦੇ ਕੋਲ ਸਿਰਫ ਇਨਕਮ ਦਾ ਸੋਰਸ ਇਕੱਲਾ ਖੇਤੀ ਹੈ, ਉਹ ਬੰਦਾ ਨਹੀਂ ਰਿਸਕ ਲੈ ਸਕਦਾ। ਇਹ ਸਰਕਾਰਾਂ ਵੀ ਚਾਹੁੰਦੀਆਂ ਵੀ ਹਾਂ ਵੀ ਜ਼ਿਮੀਂਦਾਰ ਰਿਸਕ ਲੈਣ, ਅਤੇ ਇਹ ਬੰਦੇ ਰਿਸਕ ਲੈਣ 'ਤੇ ਵੀਡੀਓ ਪਾ ਪਾ ਕੇ ਬੰਦਿਆਂ ਨੂੰ ਮੋਟੀਵੇਟ ਕਰਦੇ ਆ, ਉਹਨਾਂ ਵਿੱਚ ਇੱਕ ਹਲਚਲ ਪੈਦਾ ਕਰਦੇ ਵੀ ਹਾਂ ਵੀ ਬੰਦਾ ਵੀ ਸੋਚੇ ਵੀ ਲੈ ਯਾਰ ਕੀ ਲੋੜ ਆ ਆਪਾਂ ਨੂੰ ਤੇਲ ਫੂਕਣ ਦੀ, ਅਤੇ ਆਪਾਂ ਇੱਦਾਂ ਹੀ ਬੀਜ ਦਿੰਦੇ ਹਾਂ। ਅਤੇ ਆਹ ਤੁਸੀਂ ਹਰ ਸਾਲ ਦੇਖਦੇ ਹੋ ਵੀ ਪਰਾਲੀ ਵਿੱਚ ਸੁੰਡੀ ਪੈਂਦੀ ਆ। ਸੁੰਡੀ ਪੈਣੇ ਦਾ ਕਾਰਨ ਕੀ ਆ? ਪਰਾਲੀ ਹੈ, ਹੋਰ ਕੀ ਹੈ, ਹੈ ਨਾ। ਅਤੇ ਪਰਾਲੀ ਕਰਕੇ ਜਿਹੜੀ ਉਹ ਸੁੰਡੀ ਖੇਤਾਂ ਦੇ ਵਿੱਚ ਪੈਂਦੀ ਹੈ। ਮੁੜ ਕੇ ਜੇ ਬੰਦੇ ਨੇ ਦਸ ਕਿੱਲਿਆਂ ਦਾ ਰਿਸਕ ਲਿਆ ਵਾ, ਦਸ ਕਿੱਲਿਆਂ ਵਿੱਚੋਂ ਪੰਜ ਲੱਖ ਦੀ ਫਸਲ ਹੋ ਜਾਂਦੀ ਹੈ ਵਿਦ ਤੂੜੀ ਲਾ ਕੇ, ਹੈ ਨਾ, ਹੋਰ ਹੋ ਜੂਗੀ ਦਸ ਵੀਹ ਹਜ਼ਾਰ ਉੱਪਰ ਥੱਲੇ। ਅਤੇ ਦਸ ਕਿੱਲਿਆਂ 'ਚੋਂ ਪੰਜ ਲੱਖ ਦੀ ਫਸਲ ਹੈ ਅਤੇ ਬੰਦੇ ਜੇ ਦਸ ਕਿੱਲੇ ਉਹ ਪਰਾਲੀ ਵਾਲੇ ਤਬਾਹ ਹੋ ਗਏ ਅਤੇ ਬੰਦਾ ਪੰਜ ਲੱਖ ਕਰਜ਼ੇ ਥੱਲੇ ਆ ਜਾਂਦਾ, ਮੁੜ ਕੇ ਉੱਠਣ ਜੋਗਾ ਰਹਿੰਦਾ? ਬੰਦਾ ਸੋਚਦਾ ਯਾਰ ਖੇਤੀ 'ਚ ਕੁਛ ਨਹੀਂ ਹੈ, ਖੇਤੀ ਨੂੰ ਛੱਡੋ, ਅਤੇ ਜਵਾਕਾਂ ਨੂੰ ਜ਼ਮੀਨਾਂ ਵੇਚ ਕੇ ਬਾਹਰ ਭੇਜਣ ਬਾਰੇ ਸੋਚਦਾ। ਅਤੇ ਇਹੀ ਮੇਨ ਮੋਟਿਵ ਹੈ ਅਤੇ ਇਹੀ ਟਾਰਗੇਟ ਆ ਸਰਕਾਰਾਂ ਦਾ ਵੀ ਜਿਹੜੇ ਜੱਟ ਹੈ ਉਹ ਜ਼ਮੀਨਾਂ ਵੇਚਣ ਅਤੇ ਆਪਣੇ ਖੇਤੀ ਨਾਲੋਂ ਸਾਈਡ ਹੋਣ, ਵੀ ਖੇਤੀ ਨੂੰ ਛੱਡਣ। ਅਤੇ ਇਹਨਾਂ ਵਿੱਚ ਇਹ ਸਰਕਾਰੀ ਸੰਦ ਇਹਨਾਂ ਨੇ ਪੈਦਾ ਕਰੇ ਵੇ, ਜਿਹੜੇ ਇਹੋ ਜਿਹੇ ਬੰਦੇ ਕਹਿੰਦੇ ਵੀ ਬੱਲੇ ਬੱਲੇ ਯਾਰ ਹੁਣ ਆਹ ਨਿਊ ਕੋਟਡ ਯੂਰੀਆ ਜਿੱਦਾਂ ਪੰਤਾਲੀ ਕਿੱਲੋ, ਪਹਿਲਾਂ ਪੰਜਾਹ ਕਿੱਲੋ ਦਾ ਬੈਗ ਆਉਂਦਾ ਸੀ ਅਤੇ ਹੁਣ ਇਹ ਪੰਤਾਲੀ ਕਿੱਲੋ ਦਾ ਕਰਤਾ। ਚਲੋ ਬੰਦਿਆਂ ਨੇ ਫਿਰ ਵੀ ਐਕਸੈਪਟ ਕਰ ਲਿਆ ਵੀ ਕੋਈ ਗੱਲ ਨਹੀਂ, ਪੰਜ ਕਿੱਲੋ ਘਟਾ ਤਾ, ਠੀਕ ਹੈ ਨਾ। ਅਤੇ ਹੁਣ ਕਹਿੰਦੇ ਜੀ ਚਾਲੀ ਕਿੱਲੋ ਵਿੱਚ ਆ ਰਿਹਾ ਜਿਹੜਾ ਸਲਫਰ ਕੋਟਡ ਯੂਰੀਆ।
ਇਹ ਮਤਲਬ ਕਿ ਵੀਡੀਓ ਵਿੱਚ ਤਾਂ ਬੰਦੇ ਕਹਿੰਦੇ ਵੀ ਇਹਦੇ 'ਚ ਸਿਰਫ ਜੱਟਾਂ ਨੇ ਮਤਲਬ ਕਿ ਉਹੀ ਥੈਲੇ 'ਤੇ ਹੀ ਹੱਥ ਟਿਕਿਆ ਵਾ ਵੀ ਇਹਨਾਂ ਨੇ ਥੈਲਾ ਹੀ ਪਾਉਣਾ, ਚਾਹੇ ਤੀਹ ਕਿਲੋ ਦਾ ਕਰ ਦਿਓ। ਤੀਹ ਕਿਲੋ ਨਾਲ ਕਿਹੜਾ ਸੰਦ ਆ ਜਿਹੜਾ ਛਿੱਟਾ ਦੇ ਦੂਗਾ ਕਿੱਲੇ ਦੇ ਵਿੱਚ, ਠੀਕ ਹੈ। ਉੱਦਾਂ ਮਾੜਾ ਮੋਟਾ ਛਾਣਾ ਜਾਂ ਮਾਰਨਾ ਤਾਂ ਮਾਰ ਸਕਦਾ ਬੰਦਾ, ਤੇ ਪ੍ਰੋਪਰ ਨਾ ਤਾਂ ਫਸਲ ਨੂੰ ਲੱਗੇ ਤੀਹ ਕਿਲੋ ਨਾ ਆਵੇ। ਅਤੇ ਜਿਹੜੇ ਆ ਨੱਬੇ ਨੱਬੇ ਕਿਲੋ ਯੂਰੀਏ ਨਾਲ ਖੇਤਾਂ ਵਿੱਚ ਕਣਕਾਂ ਕਹਿੰਦੇ ਵੀ ਹੋ ਜਾਂਦੀਆਂ, ਨੱਬੇ ਨੁੱਬੇ ਕਿਲੋ ਨਾਲ ਵੀ ਬਾਈ ਕੋਈ ਕਣਕ ਕੁਣਕ ਨਹੀਂ ਹੁੰਦੀ ਹੈ, ਠੀਕ ਹੈ। ਇਹ ਸਾਰੇ ਸਰਕਾਰੀ ਸੰਦਾਂ ਦੇ ਅੰਦਰ ਬੈਠ ਕੇ ਵੀਡੀਓ ਪਾਉਣੇ ਵਾਲੇ ਆ, ਨਾ ਇਹ ਤੇ ਖੇਤੀ ਕਰਦੇ ਆ। ਅਤੇ ਬੰਦਾ ਇੱਕ ਬੰਦਾ ਵੀਡੀਓ ਜਿਹੜੀ ਸਹੀ ਜਾਣਕਾਰੀ ਦਿੰਦਾ ਉਹ ਹੈਗਾ ਆਪਣਾ ਪ੍ਰਗਟ ਵੀਰ ਕ੍ਰੌਪ ਇਨਫੋਰਮੇਸ਼ਨ ਤੋਂ। ਬੰਦਾ ਖੁਦ ਵੀ ਖੇਤੀ ਕਰਦਾ ਅਤੇ ਉਹਦੀ ਜਾਣਕਾਰੀ ਵੀ ਸਹੀ ਹੁੰਦੀ ਹੈ। ਬਾਕੀ ਮੈਂ ਬਹੁਤ ਦੀਆਂ ਦੇਖੀਆਂ, ਆਪਾਂ ਬਾਏ ਨੇ ਵੀ ਕਿਸੇ ਨੂੰ ਭੰਡਣ ਵਾਸਤੇ ਵੀਡੀਓ ਨਹੀਂ ਬਣਾਈ, ਪਰ ਜੇ ਉਹ ਵੀ ਬੰਦੇ ਵੀਡੀਓ ਦੇਖਦੇ, ਮੇਰਾ ਭਰਾ ਕਿਸਾਨਾਂ ਦੇ ਫਾਇਦੇ ਵਾਸਤੇ ਵੀਡੀਓ ਬਣਾ ਲਓ, ਠੀਕ ਹੈ। ਹਰ ਚੀਜ਼ 'ਚ ਤੁਸੀਂ ਸਰ ਮਤਲਬ ਕਿ ਕੰਪਨੀ ਮਗਰ ਨਾ ਲੱਗ ਲਿਆ ਕਰੋ। ਜਿੱਦਾਂ ਹੁਣ ਕਹਿੰਦੇ ਵੀ ਚਾਲੀ ਕਿੱਲੋ ਜਿਹੜਾ ਬੈਗ ਆ ਰਿਹਾ ਆਪਣਾ ਸਲਫਰ ਕੋਟਡ ਯੂਰੀਆ ਦਾ, ਇਹਦੇ 'ਚ ਬਹੁਤ ਫਾਇਦਾ ਹੋਣੇ ਵਾਲਾ। ਕਿੱਧਰ ਨੂੰ ਫਾਇਦਾ ਹੋਣੇ ਵਾਲਾ ਹੈ, ਕਿਹੜਾ ਫਾਇਦਾ ਹੋਣੇ ਵਾਲਾ? ਇੱਕ ਤਾਂ ਨਾਈਟ੍ਰੋਜਨ 'ਚ ਸੈਂਤੀ ਪਰਸੈਂਟ ਕਰਤੀ, ਸਤਾਰਾਂ ਪਰਸੈਂਟ ਸਲਫਰ ਕਰਤੀ। ਕਈ ਖੇਤਾਂ ਦੇ ਵਿੱਚ ਸਲਫਰ ਦੀ ਲੋੜ ਨਹੀਂ ਵੀ ਹੁੰਦੀ, ਉੱਥੇ ਵੀ ਬੰਦੇ ਦੀ ਜਿਹੜੀ ਸਲਫਰ ਆ ਉਹ ਸਤਾਰਾਂ ਪਰਸੈਂਟ ਪੈ ਜਾਣੀ ਹੈ ਅਤੇ ਜਿਹੜੀ ਨਾਈਟ੍ਰੋਜਨ ਉਹ ਸੈਂਤੀ ਪਰਸੈਂਟ ਰਹਿ ਜਾਣੀ ਆ। ਉਹ ਵੀ ਆਪਾਂ ਨੂੰ ਪਤਾ ਨਹੀਂ, ਆਪਣੇ ਕੋਲ ਕਿਹੜੇ ਘਰੇ ਲੈਬਾਂ ਵੀ ਆਪਾਂ ਚੈੱਕ ਕਰ ਲਾਂਗੇ ਵੀ ਇਹਦੇ 'ਚ ਸੈਂਤੀ ਪਰਸੈਂਟ ਹੈਗੀ ਜਾਂ ਨਹੀਂ ਹੈਗੀ। ਹੁਣ ਛਿਆਲੀ ਵਾਲੇ ਵਿੱਚ ਵੀ ਕਈ ਵਾਰ ਪਤਾ ਨਹੀਂ ਹੈਗਾ ਵੀ ਹੈਗੀ ਵੀ ਹੈ ਛਿਆਲੀ ਪਰਸੈਂਟ ਜਾਂ ਨਹੀਂ ਵੀ ਹੈਗੀ। ਜਿੱਦਾਂ ਡੀ ਏ ਪੀ ਦੇ ਵਿੱਚ ਬ ਇਕੱਲਾ ਬਜਰੀ ਨੂੰ ਹੀ ਰੰਗ ਚੜ੍ਹਾ ਚੜ੍ਹਾ ਕੇ ਲੋਕਾਂ ਦੇ ਘਰੇ ਭੇਜਤਾ, ਕੀ ਪਤਾ ਕੀ ਕੀ ਹੋ ਰਿਹਾ, ਠੀਕ ਆ। ਅਤੇ ਤੁਸੀਂ ਮੁੜ ਕੇ ਵੀਡੀਓ 'ਚ ਪਾ ਪਾ ਕੇ ਕਹੀ ਜਾਂਦੇ ਵੀ ਬਾਈ ਬਹੁਤ ਫਾਇਦਾ ਹੋ ਰਿਹਾ, ਜਿਹੜਾ ਕਿਸਾਨਾਂ ਦਾ ਬਹੁਤ ਫਾਇਦਾ ਹੋ ਜਾਣਾ। ਕੋਈ ਫਾਇਦਾ ਨਹੀਂ ਹੋਣਾ ਹੈਗਾ ਮੇਰੇ ਭਰਾ, ਠੀਕ ਹੈ। ਮੁੜ ਕੇ ਕੁਆਂਟਿਟੀ ਵਧਣੀ, ਸਰਕਾਰ ਇਸੇ ਚੀਜ਼ 'ਤੇ ਕੰਮ ਕਰਦੀ ਹੈ। ਦੋਨੇ ਪਾਸੇ ਨੂੰ ਸਰਕਾਰ ਦਾ ਫਾਇਦਾ ਹੋ ਰਿਹਾ। ਦੇਖੋ, ਇੱਕ ਤਾਂ ਉਹਨਾਂ ਨੇ ਨਾਈਟ੍ਰੋਜਨ ਘਟਾਤੀ, ਬੈਗ ਦਾ ਵਜਨ ਘਟਾਤਾ, ਪੈਸੇ ਉਨੇ ਹੀ ਲੈ ਲਏ, ਠੀਕ ਹੈ। ਮੁੜ ਕੇ ਜਿੱਥੇ ਬੰਦੇ ਦੇ ਦੋ ਜਾਂ ਤਿੰਨ ਥੈਲੇ ਪੈਂਦੇ ਤੇ ਅਤੇ ਉੱਥੇ ਮੁੜ ਕੇ ਸਾਢੇ ਚਾਰ ਥੈਲੇ ਪੈਣੇ ਆ, ਠੀਕ ਹੈ। ਉਹਦੇ 'ਚ ਫਾਇਦਾ ਕਿਹਦਾ? ਕੰਪਨੀ ਦਾ। ਯੂਰੀਆ ਦੀ ਬਰਬਾਦ ਆਪਣੇ ਥੈਲੇ ਵੱਧ ਲੈਣੇ ਪੈਣੇ ਆ, ਨਾਈਟ੍ਰੋਜਨ ਉਹਨਾਂ 'ਚ ਘੱਟ ਮਿਲਣੀ ਹੈ। ਜੇ ਆਪਾਂ ਅੱਜ ਦੀ ਡੇਟ 'ਚ ਚਾਰ ਥੈਲੇ ਆਪਾਂ ਛਿਆਲੀ ਪਰਸੈਂਟ ਵਾਲੇ ਪਾਉਂਦੇ ਹਾਂ ਤਾਂ ਆਪਣਾ ਉਹ ਚਾਰ ਜਿੰਨਾ ਕੰਮ ਕਰਦੇ ਹਾਂ। ਜੇ ਆਪਾਂ ਉਹ ਚਾਰ ਪਾਉਂਦੇ ਹਾਂ ਤਾਂ ਉਹ ਆਪਣੇ ਉੱਥੇ ਆਪਾਂ ਨੂੰ ਛੇ ਪਾਉਣੇ ਪੈਣੇ ਆ, ਠੀਕ ਹੈ। ਉਹਦੇ 'ਚ ਫਾਇਦਾ ਕਿਹਦਾ ਦੱਸੋ? ਇਹ ਕਹੀ ਜਾਂਦੇ ਵੀ ਜ਼ਿਮੀਂਦਾਰ ਦਾ ਬਹੁਤ ਫਾਇਦਾ ਹੋ ਜਾਣਾ। ਕਿੱਧਰ ਨੂੰ ਫਾਇਦਾ ਹੋ ਜਾਣਾ? ਜਿੱਥੇ ਚਾਰ ਦੀ ਜਗ੍ਹਾ ਸਾਨੂੰ ਛੇ ਵਰਤਣੇ ਪੈਣੇ, ਉੱਥੇ ਕੀ ਫਾਇਦਾ ਹੋ ਜਾਣਾ ਬੰਦੇ ਦਾ? ਅਤੇ ਮੁੜ ਕੇ ਹਰ ਥੈਲੇ ਵਿੱਚ ਹੀ ਸਲਫਰ ਬੰਦੇ ਨੂੰ ਲੋੜ ਪੈਂਦੀ ਹੈ ਵੀ ਹਾਂ ਕਿਹੜੀ ਫਸਲ ਹੈ ਵੀ ਜਿਹੜੀ 'ਚ ਹਰ ਟਾਈਮ ਸਲਫਰ ਦੀ ਉਹ ਘਾਟ ਰਹਿੰਦੀ ਹੈ, ਵੀ ਇਕੱਲਾ ਸਲਫਰ ਹੀ ਤੁਸੀਂ ਰੱਬ ਬਣਾ ਦਿੱਤਾ। ਇੱਦਾਂ ਦਾ ਕੁਛ ਨਹੀਂ ਹੈਗਾ। ਅਤੇ ਇਹਨਾਂ ਬੰਦਿਆਂ 'ਤੇ ਮੇਰੇ ਭਰਾ ਦੂਰ ਰਿਹਾ ਕਰੋ। ਜਿਹੜੀ ਖੇਤੀ ਹੈ ਨਾ, ਖੇਤੀ 'ਚ ਪਹਿਲੀ ਗੱਲ ਹੈ ਰਿਸਕ ਲੈਸ ਖੇਤੀ ਕਰੋ। ਰਿਸਕ ਲੈਣ ਦੀ ਕੋਈ ਲੋੜ ਨਹੀਂ ਕਿਸੇ ਦੇ ਮਗਰ ਲੱਗ ਕੇ, ਕਿਉਂਕਿ ਰਿਸਕ ਵਿੱਚ ਆ ਕੇ ਜਿਹੜਾ ਜੱਟ ਦਾ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ, ਕਿਉਂਕਿ ਖੇਤੀ ਵਿੱਚ ਪਹਿਲਾਂ ਹੀ ਜਿਹੜੀ ਆਮਦਨ ਆ ਉਹ ਘੱਟ ਹੈ। ਜੇ ਆਮਦਨਾਂ ਹੈਗੀਆਂ ਉਹ ਤਰੀਕੇ ਨਾਲ ਹੈ ਮਤਲਬ ਕਿ ਹੈਗੀਆਂ, ਜਿੱਦਾਂ ਮਲਟੀ ਫਾਰਮਿੰਗ ਕਰੋ ਥੋੜ੍ਹੀ ਥੋੜ੍ਹੀ ਨਾਲ ਨਾਲ। ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਵੀਡੀਓ 'ਚ ਵੀ ਚਲੋ ਸਬਜ਼ੀਆਂ ਦੀ ਕਾਸ਼ਤ ਬੰਦੇ ਨਹੀਂ ਕਰਦੇ, ਪਰ ਆਪਾਂ ਜਿੱਦਾਂ ਆਪਾਂ ਪੂਲਰ ਸਫੈਦੇ ਵਗੈਰੇ ਦੀ ਹਲਕੀ ਫੁਲਕੀ ਖੇਤੀ ਸਾਈਡ 'ਤੇ ਕਰ ਸਕਦੇ ਹਾਂ, ਮਤਲਬ ਕਿ ਜਿਹਦੇ ਨਾਲ ਆਪਾਂ ਨੂੰ ਇੱਕ ਆਫ ਟਾਈਮ ਜਿਹੜੇ ਆਫ ਸੀਜ਼ਨ ਇਨਕਮ ਹੈ ਉਹ ਆਪਾਂ ਨੂੰ ਮਿਲਦੀ ਰਹਿੰਦੀ ਹੈ। ਪਰ ਇਹਨਾਂ ਬੰਦਿਆਂ ਦੇ ਬਚੋ ਜਿਹੜੇ ਸਰਕਾਰੀ ਸੰਦ ਆ, ਜਿੱਦਾਂ ਦੇ ਆ ਆਹ ਫੁਲਕੇ ਵਰਗੇ ਵੀਡੀਓ ਪਾਉਂਦੇ ਸੀ ਜਿਹੜੇ, ਉਹਨੂੰ ਪਤਾ ਨਹੀਂ ਕਿੱਧਰੋਂ ਕਿੱਧਰੋਂ ਆਮਦਨ ਹੈ। ਅਤੇ ਇੱਕ ਹੋਰ ਚੀਜ਼ ਦੇਖੋ, ਕੋਈ ਵੀ ਬੰਦਾ ਕੋਈ ਬੰਦਾ ਜਾ ਕੇ ਮਤਲਬ ਕਿ ਕਦੇ ਫੈਕਟਰੀ 'ਚ ਦੱਸਦਾ ਵੀ ਇਹ ਬੰਦੇ ਨੇ ਫੈਕਟਰੀ ਹੈ ਜਿਹੜੀ ਲੱਖ ਰੁਪਏ 'ਚ ਲਾ ਕੇ ਕਰੋੜ ਰੁਪਈਆ ਬਣਾ ਲਿਆ ਜਾਂ ਕੋਈ। ਖੇਤੀ 'ਚ ਹਰੇਕ ਬੰਦਾ ਮੂੰਹ ਚੱਕ ਕੇ ਆ ਜਾਂਦਾ ਵੀਡੀਓ ਬਣਾਉਣ, ਚਾਹੇ ਕੋਈ ਹਾਲਾ ਮੰਤਰੀ ਹੋਵੇ, ਕੋਈ ਸੰਤਰੀ ਹੋਵੇ ਤੇ ਆ ਫੁਲਕੇ ਵਰਗਾ ਹੋਵੇ, ਕੋਈ ਹੋਰ ਹੋਵੇ, ਆ ਕੇ ਵੀਡੀਓ ਪਾ ਦੇਣਗੇ ਵੀ ਇਹ ਬੰਦਾ ਜੀ, ਲਓ ਜੀ, ਇਹ ਬੰਦੇ ਨੇ ਆ ਇੱਕ ਕਰਤਾ ਜੀ, ਬਾਰਾਂ ਕਿਲੋ ਬੀਜ ਨਾਲ ਜਿਹੜੀ ਕਣਕ ਪੈਦਾਵਾਰ ਇੰਨੀ ਲੈ ਲਈ। ਕੋਈ ਵੀ ਥੰਬਨੇਲ ਲਾਉਂਦਾ ਵੀ ਇੱਕ ਕਿੱਲੇ ਵਿੱਚੋਂ ਪੰਜ ਲੱਖ ਦੀ ਇਨਕਮ, ਕਦੇ ਕੁਛ ਕਦੇ ਕੁਛ। ਜਿੱਥੇ ਦੇਖੋ ਉੱਥੇ ਹੀ ਜੱਟਾਂ ਦੇ ਮਗਰ ਬੰਦੇ ਵੜੇ ਫਿਰਦੇ ਆ। ਕੋਈ ਗੰਨੇ 'ਚ ਵੜਿਆ ਫਿਰਦਾ, ਕੋਈ ਪਪੂਲਰਾਂ 'ਚ ਵੜਿਆ ਫਿਰਦਾ, ਕੋਈ ਸਫੈਦੇ 'ਚ ਵੜਿਆ ਫਿਰਦਾ, ਕੋਈ ਕਿੰਨੂਆਂ 'ਚ ਵੜਿਆ ਫਿਰਦਾ। ਕਿੰਨੂ ਵਾਲਿਆਂ ਦਾ ਅਬੋਹਰ ਵਾਲਿਆਂ ਨੂੰ ਪੁੱਛ ਕੇ ਦੇਖੋ ਬਾਈ ਇਸ ਵਾਰ ਕਿਆ ਹਾਲ ਹੋਇਆ, ਠੀਕ ਆ। ਇੱਕ ਇੱਕ ਰੁਪਈਏ, ਦੋ ਦੋ ਰੁਪਈਏ ਕਿੱਲੋ ਉਹਨਾਂ ਦਾ ਜਿਹੜਾ ਕਿੰਨੂ ਵਿਕਿਆ। ਤੇ ਮੁੜ ਕੇ ਵੀਡੀਓ ਚੱਕ ਕੇ ਦੇਖ ਲਓ YouTube ਤੇ, ਕਿੱਲੇ 'ਚੋਂ ਦਸ ਲੱਖ ਦੀ ਆਮਦਨ ਕਿਸੇ ਨੇ ਘੱਟ ਨਹੀਂ ਲਿਖਿਆ ਵਾ। ਇਹ ਸਾਰੇ ਬਾਈ ਸਰਕਾਰੀ ਸੰਦ ਆ, ਜੱਟਾਂ ਨੂੰ ਬਰਬਾਦ ਕਰਨ ਤੇ ਤੁਰੇ ਵੇ ਆ, ਇਹਨਾਂ ਤੋਂ ਬਚੋ, ਠੀਕ ਆ। ਮੁੜ ਕੇ ਜ਼ਿਮੀਂਦਾਰ ਤੋਂ ਉੱਠਿਆ ਨਹੀਂ ਜਾਂਦਾ ਵੇਚੇ ਬਿਨਾਂ, ਇਹ ਤੁਹਾਨੂੰ ਵੀ ਪਤਾ ਹੀ ਆ। ਸੋ ਮੇਰਾ ਭਰਾ, ਜਿਹੜੀ ਖੇਤੀ ਆ, ਖੇਤੀ ਨੂੰ ਵਧੀਆ ਤਰੀਕੇ ਨਾਲ ਕਰੋ, ਜਿੰਨੀ ਹਰੇਕ ਫਸਲ ਨੂੰ ਲੋੜ ਆ ਉਹ ਚੀਜ਼ ਪਾਓ, ਠੀਕ ਆ। ਇਹਨਾਂ ਮਗਰ ਲੱਗ ਕੇ ਬੇਫਜ਼ੂਲ ਦੇ ਬੰਦਿਆਂ ਮਗਰ, ਦੇਖੋ ਆਪਣੀ ਕੋਈ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਇਹਨਾਂ ਮਗਰ ਲੱਗੇ ਆ ਦਸ ਮਿੰਟ ਦੇ ਬੋਲਣ। ਆਪਣਾ ਮੇਨ ਉਹ ਆ ਵੀ ਆਪਾਂ ਤੁਹਾਨੂੰ ਸਮਝਾ ਦਈਏ ਬਾਈ, ਤੁਸੀਂ ਸਮਝੋ, ਪਤਾ ਤੁਹਾਨੂੰ ਵੀ ਆ, ਪਰ ਕਈ ਵਾਰ ਭੁੱਲ ਜਾਂਦੇ ਜਿਹੜੇ ਆਪਣੇ ਵਿੱਚ ਪੰਜਾਬੀਆਂ ਵਿੱਚ, ਚਾਹੇ ਤਾਂ ਆਪਣੀ ਬਦਕਿਸਮਤੀ ਲਾ ਲਓ, ਚਾਹੇ ਖਾਸੀਅਤ ਲਾ ਲਓ, ਵੀ ਆਪਾਂ ਜਿਹੜੀ ਕੋਈ ਗੱਲ ਹੋਈ ਹੁੰਦੀ ਉਹਨੂੰ ਛੇਤੀ ਭੁੱਲ ਜਾਂਦੇ ਆ, ਠੀਕ ਆ। ਤੇ ਹੁਣ ਬਾਕੀ ਮੇਰੇ ਭਰਾ ਜਿੱਦਾਂ ਮੌਸਮ ਆ, ਮੌਸਮ ਇਸ ਵਾਰ ਠੰਡ ਦਾ ਬਣਿਆ ਵਾ ਤੇ ਆਪਣੀ ਫਸਲ ਦਾ ਜਿਹੜੀ ਕਣਕ ਆ, ਮੁੱਖ ਫਸਲ ਆ ਇਸ ਸੀਜ਼ਨ ਦੀ, ਤੇ ਇਹਦੇ ਵਿੱਚ ਆਪਣਾ ਇਹਦਾ ਪਾਣੀ ਪੂਣੀ ਦਾ ਧਿਆਨ ਜਿਹੜਾ ਰੇਹ ਸਪਰੇਅ ਦਾ ਟਾਈਮ ਨਾਲ ਰੱਖੋ। ਤੇ ਬਾਕੀ ਮਿਲਾਂਗੇ ਬਾਈ ਆਪਾਂ ਅਗਲੀ ਵੀਡੀਓ 'ਚ। Thank you.